ਹਾਂਜੀ ਹਾਂਜੀ, ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਇੱਕ ਠੰਡ ਠੜਕੀਲਾ ਗਾਇਕ। ਸੋ ਚਾਰ ਲਾਈਨਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਸੋ ਪੇਸ਼ ਕਰਨ ਲੱਗਾ ਜੀ। ਹਾਂਜੀ, ਓਕੇ ਜੀ ਵੀਡੀਓ। ਹਾਂਜੀ ਵੀਰ ਜੀ, ਆਪਾਂ ਤੁਹਾਡੇ ਸਾਹਮਣੇ ਗੀਤ ਪੇਸ਼ ਕਰ ਰਹੇ ਹਾਂ suraj ਲਈ, ਚਾਰ ਲਾਈਨਾਂ ਪੇਸ਼ ਕਰਦੇ ਹਾਂ। ਨਵਾਂ ਗੀਤ ਹੈ, ਬਿਲਕੁਲ ਮਾਰਕੀਟ ਦੇ ਵਿੱਚ ਆਇਆ, ਤੁਸੀਂ ਸੁਣਿਆ ਜ਼ਰੂਰ। ਲਓ ਜੀ, ਹਾਂਜੀ ਵੀਰ ਜੀ, ਇੱਕ ਦੋ ਤਿੰਨ ਸਟਾਰ ਲਾ ਬਈ। ਟਿੰਗਲਿੰਗ ਟਿੰਗਲਿੰਗ ਟਿੰਗਲਿੰਗ। ਲੈ ਵੀ ਸੁਣੀ। ਹੋ ਇੱਕ ਪਾਣੀ ਠੰਡਾ ਠੰਡਾ, ਦਿਸੇ ਧੁੰਦ ਚ ਨਾ ਬੰਦਾ, ਦਿਲ ਕਰਦਾ ਨਾ ਜਮਾ ਹੈ ਨਹਾਉਣ ਨੂੰ, ਹਾਲ ਹੋਇਆ ਪਿਆ ਬੜਾ ਹੀ ਮਾੜਾ, ਸੂਰਜਾ ਨਿਕਲ ਜਾਰਾ, ਓ ਸੂਰਜਾ ਨਿਕਲ ਜਾਰਾ, ਤੇਰੇ ਬਿਨਾ ਹੋਣਾ ਨੀ ਗੁਜ਼ਾਰਾ, ਸੂਰਜਾ ਨਿਕਲ ਜਾਰਾ। ਖੇਤ ਜਾਣ ਨੂੰ ਨਾ ਜਮਾ ਜੀ ਕਰਦਾ, ਕੰਮ ਠੱਪ ਹੋਇਆ ਪਿਆ ਹੈ ਜਮਾ ਕਰਦਾ, ਪੱਠੇ ਵੱਢ ਕੇ ਲਿਆਉਣੇ ਨਾਲੇ ਡੰਗਰਾਂ ਨੂੰ ਪਾਉਣੇ, ਬਾਪੂ ਚੜਾਈ ਬੈਠਾ ਗਾਲਾਂ ਵਾਲਾ ਪਾਰਾ, ਸੂਰਜਾ ਆ ਆ ਆ ਨਿਕਲ ਯਾਰਾ, ਸੂਰਜਾ ਨਿਕਲ ਯਾਰਾ। ਕਿਉਂ ਸਰਮਾਂ ਦੀ ਲਾ ਕੇ ਲੋਈ ਬੈਠ ਗਿਆ, ਤੂੰ ਤਾਂ ਬੱਦਲਾਂ ਦੇ ਹੇਠਾਂ ਯਾਰਾ ਸਹਿਕ ਗਿਆ, ਇਹਦਾ ਹੋਣਾ ਨੀ ਤੇਰੇ ਬਿਨਾਂ ਗੁਜ਼ਾਰਾ, ਸੂਰਜਾ ਆ, ਆ, ਨਿਕਲ ਯਾਰਾ, ਸੂਰਜਾ ਨਿਕਲ ਯਾਰਾ। ਧੰਨਵਾਦ ਜੀ।